ਇੱਕ ਪਾਸੇ ਜਿੱਥੇ amritsar ਸ਼ਹਿਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਪੁਲਿਸ ਲਗਾਤਾਰ ਸਖਤ ਨਜ਼ਰ ਆ ਰਹੀ ਹੈ, ਪਰ ਉੱਥੇ ਹੀ amritsar ਸ਼ਹਿਰ ਦੇ ਅੰਦਰ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ। amritsar ਦੇ ਵੇਰਕਾ ਇਲਾਕੇ ਦੇ ਵਿੱਚ ਇੱਕ ਸਮਾਜ ਸੇਵਕ ਉੱਪਰ ਕੁਝ ਨਕਾਬਪੋਸ਼ ਲੋਕਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਜਿਸ ਦੌਰਾਨ ਪੁਲਿਸ ਵੱਲੋਂ ਘਟਨਾ ਸੰਬੰਧੀ ਪਤਾ ਲੱਗਦੇ ਮੌਕੇ ਦੇ ਉੱਤੇ ਪਹੁੰਚ ਕੇ ਖੋਲਾਂ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਇੱਕ ਮੁੰਡਾ ਜਿਹੜਾ ਪੈਂਟ ਉਤਾਰ ਕੇ ਪੁਲਿਸ ਮੁਲਾਜ਼ਮਾਂ ਨੂੰ ਕੁਝ ਦਿਖਾਉਂਦਾ ਹੋਇਆ ਵੀ ਨਜ਼ਰ ਆ ਰਿਹਾ। ਤਾਂ ਇਸ ਮੌਕੇ ਸਮਾਜ ਸੇਵੀ ਅਮਨ ਨੇ ਪੂਰੀ ਗੱਲਬਾਤ ਦੱਸੀ ਹੈ।
ਜਿਸ ਤਰ੍ਹਾਂ ਕਿ ਕੱਲ੍ਹ ਜੀ ਮੈਂ ਇੱਥੇ ਸਿਮਰਨਜੀਤ ਕੌਰ, ਜਿਹੜੇ ਸਾਡੇ ਸੰਸਥਾ ਦੇ ਮਹਿਲਾ ਵਿੰਗ punjab ਪ੍ਰਧਾਨ ਨੇ, ਇਹਨਾਂ ਦੇ ਘਰ ਰਾਤ ਤਕਰੀਬਨ ਮੈਂ ਕੋਈ 9:15 9:30 ਪਹੁੰਚਿਆ ਹਾਂ। ਔਰ ਤੋਂ 15-20 ਮਿੰਟਾਂ ਬਾਅਦ ਹੀ ਕੁਝ ਮੂੰਹ 'ਤੇ ਜਿਹੜੇ ਕਿ ਜਿਸ ਤਰ੍ਹਾਂ ਮਫਰਲ ਜਾਂ ਸ਼ੋਲ ਟਾਈਪ ਉਹਨਾਂ ਨੇ ਬੰਨੇ ਹੋਏ ਸੀ, ਆਉਂਦੇ ਉਹਨਾਂ ਨੇ ਅੰਦਰ ਐਂਟਰ ਕਰਕੇ ਮੇਰੇ 'ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਤੁਸੀਂ ਗੱਬਰ ਹੋਣਾ ਦੇ ਖਿਲਾਫ ਜਿਹੜੀਆਂ ਕੰਪਲੇਨਾਂ ਕੀਤੀਆਂ, ਜੱਗੇ ਖਿਲਾਫ ਕੰਪਲੇਨਾਂ ਕੀਤੀਆਂ, ਤੂੰ ਵਾਪਸ ਨਹੀਂ ਲਿੱਤੀਆਂ, ਇਹ ਹੁਣ ਤੈਨੂੰ ਅੰਜਾਮ। ਪਰ ਉਹ ਪਰਮਾਤਮਾ ਦੀ ਕਿਰਪਾ ਕਿ ਜਿਹੜਾ ਮੈਂ ਬਚ ਗਿਆ। ਪਰ ਸਾਰੇ ਸਮਾਜ ਨੂੰ ਪਤਾ ਆ ਕਿ ਸਾਨੂੰ ਘੱਟੋ ਘੱਟ ਵੀ 14 ਤੋਂ 15 ਸਾਲ ਹੋ ਚੁੱਕੇ ਨੇ, ਹਮੇਸ਼ਾ ਹੀ ਗਰੀਬ ਵਰਗ ਦੇ ਜਿਹੜੇ ਪੀੜਿਤ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਉਂਦੇ ਰਹੇ। ਇਹਨਾਂ ਦੌਰਾਨ ਦੇ ਵਿੱਚ ਸਾਡੀਆਂ ਬੜੇ ਲੋਕਾਂ ਨਾਲ ਦੁਸ਼ਮਣੀਆਂ ਵੀ ਪਈਆਂ ਕਈਆਂ 'ਤੇ, ਕਿਉਂਕਿ ਅਸੀਂ ਪਰਚੇ ਵੀ ਕਰਾਉਂਦੇ ਹਾਂ ਅਤੇ ਕਈਆਂ ਨੂੰ ਇਨਸਾਫ ਦਿਵਾਉਂਦੇ ਹਾਂ। ਇਸ ਦੌਰਾਨ ਸਾਡੇ ਜਿਸ ਤਰ੍ਹਾਂ ਪਿੱਛੇ ਜਿਹੇ ਅਸੀਂ ਨੀਰੂ ਬਾਜਵਾ 'ਤੇ ਵੀ ਪਰਚਾ ਦਰਜ ਕਰਵਾਇਆ ਸੀ, ਅਤੇ ਉਸ ਤੋਂ ਬਾਅਦ ਫਿਰ ਇੱਕ ਇੰਸੀਡੈਂਟ ਜਿਹੜਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਬਾਰੇ, ਆਸ਼ਰਮ ਬਾਰੇ ਵੀ ਕਿਸੇ ਵਿਅਕਤੀ ਨੇ ਗਲਤ ਬੋਲਿਆ ਸੀ, ਉਹਦਾ ਵੀ ਮੁੱਦਾ ਮੈਂ ਚੁੱਕਿਆ। ਉਸ ਤੋਂ ਬਾਅਦ ਕਈ ਲੋਕਾਂ ਦੇ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਸੀ। ਇਸ ਦੌਰਾਨ ਮੈਂ ਤੁਹਾਨੂੰ ਵੀਡੀਓ ਵੀ ਦੇ ਦਿੰਦਾ ਆ ਜੀ, ਜਿਹੜੀਆਂ ਮੈਨੂੰ ਥ੍ਰੈਟ ਮੇਰੇ ਪਰਸਨਲ ਨੰਬਰ ਤੋਂ ਆਉਂਦੇ ਰਹੇ। ਉਹਨਾਂ ਓਮ ਪ੍ਰਕਾਸ਼ ਗੱਬਰ ਦੇ ਪਰਸਨਲ ਨੰਬਰ ਤੋਂ ਮੈਨੂੰ ਜਿਹੜੀ ਥ੍ਰੈਟ ਆਈ ਕੁਲਵਿੰਦਰ ਸਿੰਘ ਵੱਲੋਂ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ, ਤੇਰੇ ਪਰਿਵਾਰ ਨੂੰ ਮਰਵਾ ਦਾਂਗੇ, ਤੇਰੇ ਘਰ ਹਜ਼ਾਰ ਹਜ਼ਾਰ ਬੰਦਾ ਭੇਜਾਂਗੇ। ਅਤੇ ਮੈਂ ਪ੍ਰਸ਼ਾਸਨ ਕੋਲ ਇੰਨੀਆਂ ਕੰਪਲੇਨਾਂ ਕਰ ਚੁੱਕਾ ਅਤੇ ਪ੍ਰਸ਼ਾਸਨ ਮੈਨੂੰ ਨਹੀਂ ਪਤਾ, ਜਾਂ ਤਾਂ ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ ਜਿਹੜੀ ਕਿ ਮੇਰੀ ਇੰਨੇ ਸਾਲ ਦੀ ਜਿਹੜੀ ਸੋਸ਼ਲ ਵਰਕ ਆ ਉਸ ਨੂੰ ਇਹ ਫੇਲ ਕਰਨਾ ਚਾਹੁੰਦੇ ਨੇ ਕਿ ਇਹ ਕਿਸੇ ਦੀ ਮਦਦ ਨਾ ਕਰ ਸਕੇ। ਮੈਨੂੰ ਨਹੀਂ ਪਤਾ ਪੁਲਿਸ ਪ੍ਰਸ਼ਾਸਨ ਓਮ ਪ੍ਰਕਾਸ਼ ਗੱਬਰ ਜਾਂ ਆਮ ਆਦਮੀ ਪਾਰਟੀ ਕਿਉਂ ਝੁਕਦੀ ਪਈ ਆ, ਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਾਨੂੰਨ ਆ ਉਹ ਸਾਰਿਆਂ ਲਈ ਬਰਾਬਰ ਆ। ਅਤੇ ਮੈਨੂੰ ਰਾਤੀ ਸਰ ਮੈਂ ਦੱਸਦਾ ਪਿਆ ਕਿ ਰਾਤੀ ਜਦੋਂ ਮੈਂ ਮੇਰੇ 'ਤੇ ਸਿੱਧਾ ਫਾਇਰ ਕੀਤਾ,
ਰਾਤੀ ਕੀ ਹੋਇਆ ਸੀ? ਕਿੰਨੇ ਫਾਇਰ ਹੋਏ ਤੁਹਾਡੇ?
ਦੋ ਫਾਇਰ ਹੋਏ, ਦੋ ਹੋਰ ਚਲਾ ਰਹੇ ਸੀ, ਉਹ ਅੜ ਜਾਂਦੇ ਸੀ। ਅਤੇ ਬਾਅਦ ਵਿੱਚ ਇਹਨਾਂ ਨੇ ਰੌਲਾ ਪਾਇਆ ਵਾ, ਪੁਲਿਸ ਪ੍ਰਸ਼ਾਸਨ ਵੇਰਕੇ ਦੇ SHO ਆਏ ਆ, ਸ਼ਾਇਦ ਡਿਪਟੀ ਸਾਹਿਬ ਵੀ ਆਏ ਆ।
ਇਹ ਕਿੰਨੀ ਦੇਰ 'ਚ ਰਹੇ, ਕਿੰਨੀ ਦੇਰ 'ਚ ਕੰਮ ਕਰਕੇ ਚਲੇ ਗਏ ਸੀ ਆਪਣੇ? 2-4 ਮਿੰਟ?
ਇਹ ਸਰ ਘੱਟੋ ਘੱਟ 10-15 ਮਿੰਟ ਮੇਰਾ ਘੋਲ ਹੁੰਦਾ ਰਿਹਾ ਨਾ। ਇਹਦੇ ਸਿਮਰਨ ਦੇ ਹਸਬੈਂਡ ਨੂੰ ਜਿਹੜਾ ਕਿ ਆ ਨਾਲ ਦਾ ਕਮਰਾ ਵਾ ਉਹ 'ਚ ਬੰਦ ਕਰ ਦਿੱਤਾ ਗਿਆ।
ਕਿ ਤੇ ਸਿਮਰਨ ਨੂੰ ਨੁੱਕਰ ਤੇ ਲਾ ਦਿੱਤਾ ਕਿ ਬੋਲੀ ਨਾ ਕੁਛ।
ਤੇ ਤੁਹਾਡਾ ਕੋਲ ਹੋਇਆ?
ਉਹ ਮਤਲਬ ਕਿ ਜਿਹੜਾ ਪਹਿਲਾ ਫਾਇਰ ਇਹਨਾਂ ਨੇ ਕੀਤਾ ਨਾ, ਉਹ ਦੀਵਾਰ 'ਤੇ ਲੱਗ ਗਿਆ। ਦੂਜਾ ਜਦੋਂ ਕਰਨ ਲੱਗੇ ਉਹ ਅੜ ਗਿਆ ਤੇ ਉਸੇ ਦੌਰਾਨ ਮੇਰੀ ਧੱਕਾ ਮੁੱਕੀ ਹੁੰਦੀ ਰਹੀ ਹੈ। ਜਦੋਂ ਇਹਨਾਂ ਨੇ ਫਿਰ ਉਹ ਮੈਨੂੰ, ਮੈਂ ਅਸਲ ਦੇ ਵਿੱਚ ਤੁਹਾਨੂੰ ਦੱਸਾਂ, ਮੈਨੂੰ ਪਤਾ ਹੀ ਨਹੀਂ ਕਿ ਪਿਸਟਲ ਜਾਂ ਗੋਲੀ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਪਹਿਲੀ ਵਾਰੀ ਕੱਲ੍ਹ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ।
ਇਸ ਮੌਕੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਆ ਤੇ ਮੌਕੇ ਤੇ ਆ ਕੇ ਜਾਂਚ ਸ਼ੁਰੂ ਕੀਤੀ ਹੈ।
ਰਾਤੀ ਜੀ ਅਸੀਂ ਕਿਤੇ ਬਾਹਰ ਏਰੀਏ 'ਚ ਇਲੈਕਸ਼ਨ ਦੇ ਸੰਬੰਧ 'ਚ ਅਸੀਂ ਆਪਾਂ ਸਰਚ ਕਰ ਰਹੇ ਸੀਗਾ ਏਰੀਏ ਦੀ, ਸਾਰੇ ਅਫਸਰ ਸਾਹਿਬਾਨ ਵੀ ਨਾਲ ਸੀਗੇ, ਤੇ ਉਦੋਂ ਇੱਕ ਫੋਨ ਵਸੂਲ ਹੋਇਆ ਵਾ ਵੀ ਕੋਈ ਸਿਮਰਨ ਨਾਮ ਦੀ ਲੜਕੀ ਆ, 9:00 ਕੋਈ 50-55 ਮਿੰਟ 'ਤੇ ਵੀ ਸਾਡੇ ਘਰੇ ਇੱਦਾਂ ਵੀ ਅਮਨ ਕੋਈ ਆਇਆ ਵਾ, ਅਮਨ ਦੇ ਉਹਦੇ ਉੱਤੇ ਕੋਈ ਫਾਇਰਿੰਗ ਕਰਕੇ ਚਲ ਗਿਆ ਵਾ। ਅਸੀਂ ਤੁਰੰਤ ਮੌਕੇ 'ਤੇ ਪਹੁੰਚੇ। ਉੱਥੇ ਮੌਕੇ 'ਤੇ ਪਹੁੰਚ ਕੇ ਜਾ ਕੇ ਉੱਥੇ ਵੇਖਿਆ ਵਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਆ ਕਿਸੇ ਦਾ, ਨਾ ਕਿਸੇ ਦੇ ਵੱਜੀ। ਕੰਧ ਵਿੱਚ ਜ਼ਰੂਰ ਇੱਕ ਬੁਲਟ ਵੱਜਾ ਵਾ ਤੇ ਉਹ ਜੋ ਬੁਲਟ ਆਪਾਂ ਚੈੱਕ ਕਰ ਵੇਖਿਆ ਵਾ ਫੜ ਕੇ, ਉਹ ਊਂ ਲੱਗਦਾ ਜਿੱਦਾਂ ਏਅਰ ਗਨ ਹੁੰਦੀ ਆ, ਉਹਦਾ ਬੁਲਟ ਆ ਉਹ।
ਹਾਂ ਹਾਂ
ਬਾਕੀ ਹਮਾਰੀ ਤਫਤੀਸ਼ ਜਾਰੀ ਆ।
ਕਿਸੇ ਦੇ ਨਾਮ ਉਹਨੇ ਦੱਸਿਆ ਕਿ ਇਹ ਕਿਹਦੇ ਵੱਲੋਂ ਹਮਲਾ ਕੀਤਾ ਗਿਆ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਹਨਾਂ ਦੇ ਘਰ ਕੈਮਰੇ ਜ਼ਰੂਰ ਲੱਗੇ ਪਰ ਉਹ ਆਂਦੇ ਵੀ ਸਾਡੇ ਚੱਲਦੇ ਨਹੀਂ ਆ।
ਕਿਸੇ ਗੱਬਰ ਗੱਬਰ ਦਾ ਨਾਮ ਲੈਣ ਦੇ ਕੋਈ ਪਤਾ ਉਹਦੇ ਬਾਰੇ ਜ਼ਿਆਦਾ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਹੈ।
ਕੋਈ ਸੀਸੀਟੀਵੀ ਫੁਟੇਜ ਮਿਲੀ?
ਨਾ, ਬਿਲਕੁਲ ਨਹੀਂ।
ਖੈਰ, ਦੇਖਿਆ ਜਾਵੇ ਤਾਂ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਲੱਗਿਆ ਹੋਇਆ, ਪਰ ਦੂਜੇ ਪਾਸੇ ਕਈ ਲੋਕਾਂ ਵੱਲੋਂ ਉਲੰਘਣਾ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।